ਦਿਖਾਉਣਾ ਨਾ, ਇੱਕ ਡੋਰ ਫੜੀ ਖੜਾ ਮੇਰਾ ਮੈਂਬਰ, ਹਰੀ ਮੈਂਬਰ, ਡੋਰ ਹੱਥ 'ਚ ਫੜੀ ਖੜਾ। ਇੱਧਰ ਨੂੰ ਆ ਜਾ, ਇੱਧਰ ਹੀ ਸਾਡਾ ਸਾਫ ਫੋਟੋ ਫੇਰ ਆਉਂਦੀ ਹੈ। ਵੀਡੀਓ ਨੂੰ ਕਰ ਦਿਓ ਸ਼ੇਅਰ। ਦੇਖੋ, ਜਿਹੜੇ ਕੁਦਰਤ ਨੂੰ ਪਿਆਰ ਕਰਨ ਵਾਲੇ ਨੇ ਨਾ, ਪੰਛੀਆਂ ਨੂੰ ਪਿਆਰ ਕਰਨ ਵਾਲੇ, ਉਹਨਾਂ ਪੰਛੀ ਦੇਖੋ ਕਿੰਨੇ ਉੱਪਰ ਉੱਡਦੇ ਫਿਰਦੇ ਨੇ। ਇਹਨਾਂ ਦੇ ਸੰਬੰਧ ਵਿੱਚ ਗੱਲਬਾਤ ਕਰਨੀ। ਇੱਕ ਡੋਰ ਫੜੀ ਖੜਾ, ਇੱਕ ਮੁਹਿੰਮ ਚਲਾਈ ਹੋਈ ਹੈ। ਇੱਧਰ ਨੂੰ ਖੜ ਮੈਂਬਰ, ਇੱਥੇ ਸੋਹਣੀ ਲੱਗੂ ਥੋੜ੍ਹੀ ਜਿਹੀ। ਇੱਕ ਮੁਹਿੰਮ ਚੱਲਦੀ ਹੈ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਲਈ ਮੈਂ ਵੀ ਬਹਾਦਰਪੁਰ ਦਾ ਤੁਸੀਂ ਜਾਣਦੇ ਹੋ ਸਰਪੰਚ ਆ। ਕੱਲ੍ਹ ਨੂੰ ਅਸੀਂ ਵੀ ਰੈਲੀ ਕਰਨੀ। ਬਹੁਤ ਵਧੀਆ ਮੁਹਿੰਮ ਹੈ, ਬਹੁਤ ਵਧੀਆ ਹੈ ਨਾ, ਚੰਗੀ ਗੱਲ ਹੈ। ਧੰਨਵਾਦ ਵੀ ਕਰਦਾ ਮੈਂ ਸੀ ਐਮ ਭਗਵੰਤ ਮਾਨ ਸਾਹਿਬ ਦਾ ਅਤੇ ਜਿਹੜੇ ਸਾਡੇ ਕੈਬਨਿਟ ਮੰਤਰੀ ਨੇ ਅਤੇ ਪ੍ਰਧਾਨ ਨੇ ਅਮਨ ਅਰੋੜਾ ਜੀ, ਜਿਹੜੇ ਜਾਗਰੂਕ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ। ਪਰ ਇੱਕ ਮੇਰੀ ਬੇਨਤੀ ਹੈ ਨਾਲ ਦੀ ਨਾਲ ਮਾਨ ਸਾਹਿਬ ਨੂੰ ਵੀ ਜਿਹੜੀ ਆ ਡੋਰ ਨਾ, ਚਾਈਨਾ ਡੋਰ, ਮੇਰਾ ਮੈਂਬਰ ਹੱਥ 'ਚ ਫੜੀ ਖੜਾ, ਇਹ ਸਾਡੇ ਹੱਥ 'ਚ ਕਿਵੇਂ ਅਤੇ ਕਿੱਥੋਂ ਕਿਵੇਂ ਆਈ? ਇਹ ਨਾ ਅਸੀਂ ਦਫ਼ਤਰ ਦੇ ਵਿੱਚ ਖੜ੍ਹੇ ਤੇ ਕੋਈ ਕੰਮ ਦੇ ਵਿੱਚ ਆਏ ਤੇ ਅਤੇ ਨਾ ਇੱਧਰੋਂ ਪਤੰਗ ਕੱਟ ਕੇ ਪਤਾ ਨਹੀਂ ਕਿਵੇਂ ਗਿਆ। ਪਤੰਗ ਤਾਂ ਇਹਦੇ ਸਾਈਡ ਦੋਨੇ ਸਾਈਡਾਂ 'ਤੇ ਸਾਨੂੰ ਮਿਲਿਆ ਨਹੀਂ ਹੈਗਾ, ਡੋਰ ਹੀ ਮਿਲੀ। ਇਹ ਨਾ ਮੇਰੇ ਮੈਂਬਰ ਸਾਹਿਬ ਦੇ ਗਲ ਦੇ ਵਿੱਚ ਪੈ ਗਈ, ਤੋਂ ਤੁਰਿਆ ਜਾਂਦਾ ਸੀ, ਬਚਤ ਰਹਿ ਗਈ। ਚਲੋ ਇਹਦਾ ਕੋਟ ਵਗੈਰਾ ਵੱਡਾ ਹੈ ਨਾ, ਕੋਟ ਵੱਡਾ ਤੇ ਉਰੇ ਤੁਹਾਨੂੰ ਟੱਕ ਲੱਗਿਆ ਦੀਂਦਾ ਹੋਊ ਇੱਕ। ਆਹ ਦੇਖੋ, ਧਿਆਨ ਨਾਲ ਦੇਖਿਓ, ਐਂ ਕਿਸਰ ਕੇ ਲੰਘ ਗਈ। ਇਹਦੇ ਵਿੱਚ ਤਿੱਖੀ ਬਹੁਤ ਹੈ।
ਤਿੱਖੀ ਬਹੁਤ ਹੈ।
ਤੇ ਆਹ ਦੇਖੋ, ਤੇ ਇਹਨੇ ਨਾਲ ਦੀ ਨਾਲ ਨਾ ਫਿਰ ਇਹਨੂੰ ਅਸੀਂ ਨੇ ਚਲੋ ਇਕੱਠੀ ਕਰਕੇ ਕਿਤੇ ਗਲ ਵਿੱਚੋਂ ਪੈਣ ਤੋਂ ਤੇ ਬਚਾਈ। ਪਰ ਜਿੱਥੇ ਜਿੰਨਾ ਨੁਕਸਾਨ ਨਸ਼ਿਆਂ ਦਾ ਨਾ, ਓਨਾ ਨੁਕਸਾਨ ਨਾ ਇਹ ਚਾਈਨਾ ਡੋਰ ਦਾ ਵੀ ਹੈ ਕਿਤੇ ਨਾ ਕਿਤੇ। ਤੇ ਮੈਂ ਬੇਨਤੀ ਕਰਦਾ, ਦੋ ਮਿੰਟ ਮੈਂਬਰ ਸਾਹਿਬ ਗੱਲ ਕਰਨਗੇ, ਮੇਰੇ ਵਕੀਲ ਸਾਹਿਬ ਆਏ ਨੇ, ਮੈਂ ਉਹਨਾਂ ਨਾਲ ਗੱਲ ਕਰ ਲਾਂ। ਲੈ ਫੜ ਕੇ ਰੱਖੀ, ਕਰੀ ਗੱਲਬਾਤ, ਲਾਈਵ ਚੱਲਦਾ।
ਚਲੋ ਮੈਂ ਤਾਂ ਐਂ ਕਹਿਣਾ ਵੀ ਇਹ ਨਸ਼ਿਆਂ ਦੇ ਇਹ ਮੁਕਾਬਲੇ 'ਚ ਹੀ ਹੈ ਜਿਹੜੀ ਇਹ ਡੋਰ ਹੈ। ਕਿਉਂ ਚਾਣਚੱਕ ਜਦੋਂ ਬੰਦਾ ਆਉਂਦਾ, ਕਈ ਵਾਰੀ ਮੋਟਰਸਾਈਕਲ 'ਤੇ ਆਉਂਦਾ, ਕਈ ਵਾਰੀ ਕੋਈ ਪੰਛੀ ਵੀ ਜਾਨਵਰਾਂ ਦੇ ਵੀ ਪੈ ਜਾਂਦੀ ਹੈ ਇਹ ਲੱਤ ਲੁੱਤ 'ਚ, ਤਿੱਖੀ ਬਹੁਤ ਹੈ ਇਹ। ਇਹਦਾ ਊਂ ਬੰਦ ਹੀ ਕਰਨੀ ਚਾਹੀਦੀ ਹੈ ਸਰਕਾਰ ਨੂੰ। ਪਿੰਡਾਂ 'ਚ ਤਾਂ ਖੈਰ ਬਹੁਤ ਵਿੱਚ ਲੋਕਾਂ ਨੇ ਬੰਦ ਵੀ ਕਰਤੀ ਇਹ, ਵੀ ਦੁਕਾਨਾਂ 'ਤੇ ਵਿੱਚ ਚੱਲੀ ਵੀ ਜਾਂਦੀ ਹੈ। ਵੀ ਇਹਦਾ ਸਾਰਿਆਂ ਨੂੰ ਰਲ ਮਿਲ ਕੇ ਜ਼ਰੂਰ ਇਹਦਾ ਹੱਲ ਕਰਨਾ ਚਾਹੀਦਾ ਲੋਕਾਂ ਨੂੰ, ਵੀ ਇਹ ਬੰਦ ਕਰਨੀ ਚਾਹੀਦੀ ਹੈ। ਕਿੰਨੇ ਨੁਕਸਾਨ ਹੁੰਦੇ ਨੇ, ਕਿੰਨੇ ਬੰਦੇ ਦੀਆਂ ਗਰਦਨਾਂ ਗੁਰਦਨਾਂ ਕੱਟੀਆਂ ਜਾਂਦੀਆਂ ਨੇ, ਕਿੰਨੇ ਹੱਥ 'ਚ ਪੈ ਗਈ, ਕਿਸੇ ਦੀ ਬਾਂਹ 'ਚ ਪੈ ਗਈ, ਕਿਸੇ ਉਂਗਲ ਵੱਢੀ ਗਈ। ਬਾਕੀ ਚੱਲ ਬੰਦਾ ਤਾਂ ਬਚਾਅ ਕਰਨਾ, ਜਿਹੜੇ ਜਾਨਵਰ ਨੇ ਉਹਨਾਂ ਦੀਆਂ ਲੱਤਾਂ ਲੁੱਤਾਂ 'ਚ ਪੈ ਜਾਂਦੀ ਹੈ। ਖੇਤਾਂ ਖੂਤਾਂ 'ਚ ਦੇਖਦਾ ਉਹ ਵਿਚਾਰੇ ਦੀਆਂ ਲੱਤਾਂ ਵੱਢੀਆਂ ਜਾਂਦੀਆਂ ਨੇ ਕਈ ਜਾਨਵਰਾਂ ਦੇ, ਤਾਂ ਇਕੱਲੀ ਲੱਤ ਹੀ ਹੁੰਦੇ ਨੇ। ਵੀ ਇਹਦਾ ਬਹੁਤ ਨੁਕਸਾਨ ਹੈ ਇਹਦਾ, ਵੀ ਇਹ ਇਹਦਾ ਜ਼ਰੂਰ ਹੀ ਕਰਨਾ ਚਾਹੀਦਾ ਹੱਲ ਆਪਾਂ ਨੂੰ, ਵੀ ਸਰਕਾਰ ਨੂੰ ਵੀ ਹੱਲ ਕਰਨਾ ਚਾਹੀਦਾ, ਆਪਣੇ ਲੋਕਾਂ ਨੂੰ ਵੀ ਕਹਿਣਾ ਚਾਹੀਦਾ ਵੀ ਜਵਾਕਾਂ ਨੂੰ ਆਪਦੇ ਨੂੰ ਘੂਰ ਕੇ ਰੱਖੋ, ਬੱਚਿਆਂ ਨੂੰ ਕਹੋ ਵੀ ਕੋਈ ਚੀਜ਼ ਹੋਰ ਲੈ ਲਓ, ਵੀ ਪਤੰਗ ਨਾ ਲਓ, ਵੀ ਪਤੰਗ ਇਹ ਬਹੁਤ ਮਾੜਾ ਹੈ, ਵੀ ਇਹਨੂੰ ਕੋਈ ਹੋਰ ਚੀਜ਼ ਲੈ ਲਓ, ਕੋਈ ਕੋਈ ਖੇਡਣ ਵਾਲੀ ਚੀਜ਼ ਲੈ ਲਓ, ਜਿਵੇਂ ਸਕੂ ਸਕੂਲਾਂ 'ਚ ਗਰਾਊਂਡ ਬਣੇ ਹੋਏ ਨੇ, ਕੋਈ ਹਾਕੀ ਦੇ ਨੇ, ਕੋਈ ਵਾਲੀਬਾਲ ਦੇ ਨੇ, ਕੋਈ ਕ੍ਰਿਕਟ ਦਾ, ਵੀ ਜਿੰਨੇ ਵੀ ਕੋਈ ਗਰਾਊਂਡ ਨੇ, ਕੋਈ ਉਹੀ ਜਿਹੀਆਂ ਖੇ ਖੇਡਾਂ 'ਚ ਖੇਡ ਲੈਣ ਜਵਾਕ, ਵੀ ਪਹਿਲਾਂ ਵੀ ਖੇਡਦੀ ਤੇ ਵੀ ਜਿਹੜੀ ਇਹ ਹੈ ਇਹ ਬਹੁਤ ਮਾੜੀ ਹੈ, ਇਹਨੂੰ ਜ਼ਰੂਰ ਹੀ ਹੱਲ ਕਰਨਾ ਚਾਹੀਦਾ ਲੋਕਾਂ ਨੂੰ ਰਲ ਮਿਲ ਕੇ, ਵੀ ਜਵਾਕਾਂ ਨੂੰ ਵੀ ਘੂਰੋ ਆਪਦਿਆਂ ਨੂੰ ਵੀ। ਚਲੋ ਆ ਸਰਪੰਚ ਇੱਧਰ ਵਗ ਗਿਆ ਤੀ, ਮੈਂ ਹੁਣ ਇਹ ਤੋਂ ਬਾਅਦ ਗੱਲ ਕਰਾਉਣਾ ਸਰਪੰਚ ਸਾਹਿਬ ਨਾਲ। ਲਓ ਜੀ, ਕੱਟਿਓ ਮਾੜਾ ਜਿਹਾ।
ਤੇ ਤਿੰਨ ਕੁ ਮਹੀਨਿਆਂ ਤੱਕ।